ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਟੈਸਟ ਤਿਆਰ ਕਰਦੇ ਹੁੰਦੇ ਆ ਤੇ ਇਸ ਵਾਰ ਆਪਣਾ ਨੌਵਾਂ ਟੈਸਟ ਆ ਤੇ ਉਹਦੀ ਪੰਜਾਬੀ ਡਿਸਕ੍ਰਿਪਸ਼ਨ ਦੇ ਵਿੱਚ ਮਿਲੂਗੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਕਿਉਂਕਿ ਦੇਖਦੇ ਹੁੰਦੇ ਆ ਵੀ ਜਿੰਨੇ ਬੱਚੇ ਡਿਕਟੇਸ਼ਨ ਕਰ ਰਹੇ ਆ, ਉਹਦੇ ਵਿੱਚੋਂ ਪੰਜਾਹ ਪਰਸੈਂਟਾਂ ਨੇ ਹੀ ਚੈਨਲ ਸਬਸਕ੍ਰਾਈਬ ਕੀਤਾ ਹੋਇਆ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਚਲੋ ਫਿਰ ਤੁਹਾਨੂੰ ਉੱਦਾਂ ਟਰਾਇਲ ਪੈਰਾ ਬੋਲਦੇ ਹੱਥ ਚਲਾਉਣ ਲਈ, ਫਿਰ ਤੁਹਾਨੂੰ ਪ੍ਰੋਪਰ ਪੈਰਾ ਬੋਲਿਆ ਜਾਊ। ਖਾਲੀ ਵੀਡੀਓ ਚੱਲੂ ਵੀ ਦੀ ਦੋ ਮਿੰਟਾਂ ਦੀ ਤੇ ਫਿਰ ਕੰਪਲੀਟ ਹੋ ਜੂ ਪੈਰਾ ਤੁਹਾਡਾ। ਤੇ ਜਿਨ੍ਹਾਂ ਕੋਲ ਪੀਸੀ ਆ, ਉਹ ਆਪਦਾ ਟਾਈਪ ਕਰ ਲਓ। ਬਾਕੀ ਪੰਜਾਬੀ ਜ਼ਰੂਰ ਲਿਖੋ ਜਿਹਦੇ ਕੋਲ ਪੀਸੀ ਹੈ ਨਹੀਂ, ਉਹਦੇ ਨਾਲ ਗਲਤੀਆਂ ਦਾ ਪਤਾ ਲੱਗਦਾ। ਚਲੋ ਫਿਰ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ ਤੁਹਾਡਾ ਤੇ ਆਪਾਂ ਟਰਾਇਲ ਪੈਰਾ ਬੋਲਣ ਲੱਗੇ ਆ। ਰੈਡੀ ਹੋ ਜਾਓ। ਰੈਡੀ ਹੋ? ਰੈਡੀ। ਗੱਲ ਜਦੋਂ ਵੀ ਬੁੱਢਾ ਦਰਿਆ ਦੇ ਪ੍ਰਦੂਸ਼ਣ ਨੂੰ ਲੈ ਕੇ ਉੱਠਦੀ ਹੈ ਤਾਂ ਸਿਰਫ ਸਨਅਤੀ ਸ਼ਹਿਰ ਲੁਧਿਆਣਾ ਨੂੰ ਹੀ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ ਡੰਡੀ। ਇਸ ਦੇ ਉਲਟ ਵਿਸਥਾਰ ਨਾਲ ਬੁੱਢਾ ਦਰਿਆ ਦੀ ਪਿਛੋਕੜ ਤੋਂ ਨਜ਼ਰ ਮਾਰੀਏ ਤਾਂ ਬੁੱਢਾ ਦਰਿਆ ਪੰਜਾਹ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ ਹੋਇਆ ਸ਼ੁਰੂ ਹੋ ਕੇ ਪਿੰਡ ਰਤੀਆ ਮਾਜਰਾ ਤੱਕ ਪਹੁੰਚ ਜਾਂਦਾ ਹੈ। ਇਸ ਦੌਰਾਨ ਆਪਣੇ ਨਾਲ ਉਕਤ ਪਿੰਡਾਂ ਅਤੇ ਸ਼ਹਿਰਾਂ ਦਾ। ਹਾਂਜੀ, ਤੁਹਾਡਾ ਟਰਾਇਲ ਪੈਰਾ ਕੰਪਲੀਟ ਹੋ ਗਿਆ ਤੇ ਹੁਣ ਤੁਸੀਂ ਜਿਹੜਾ ਪ੍ਰੋਪਰ ਪੈਰਾ ਕਰਨਾ, ਪੂਰੇ ਧਿਆਨ ਨਾਲ ਕਰਨਾ, ਇਹੀ ਸਮਝ ਕੇ ਕਰਨਾ ਵੀ ਇਹ ਆਪਣਾ ਪੇਪਰ ਆ। ਚਲੋ ਰੈਡੀ ਹੋ ਜਾਓ ਹੁਣ ਫਿਰ ਤੇ ਤੁਹਾਨੂੰ ਪ੍ਰੋਪਰ ਪੈਰਾ ਬੋਲਣ ਲੱਗਿਆ। ਰੈਡੀ। ਸਰੀਰ ਦੇ ਹੋਰ ਅੰਗਾਂ ਨੂੰ ਸਜਾਉਣ ਲਈ ਸੋਨੇ-ਚਾਂਦੀ ਦੇ ਗਹਿਣੇ ਵੀ ਵਰਤੇ ਜਾਂਦੇ ਹਨ, ਪਰ ਅੱਖਾਂ ਨੂੰ ਸਜਾਉਣ ਲਈ ਸੁਰਮੇ ਦੀ ਵਰਤੋਂ ਕੀਤੀ ਜਾਂਦੀ ਹੈ ਡੰਡੀ। ਸੁਰਮਾ ਇੱਕ ਖਣਿਜ ਪੱਥਰ ਹੈ ਜੋ ਕਾਲੇ ਰੰਗ ਦਾ ਹੈ ਡੰਡੀ। ਇਸ ਨੂੰ ਚੰਗੀ ਤਰ੍ਹਾਂ ਰਗੜ ਕੇ ਅੱਖਾਂ ਦੀ ਸੁੰਦਰਤਾ ਵਧਾਉਣ ਲਈ ਵਰਤਿਆ ਜਾਂਦਾ ਹੈ ਡੰਡੀ। ਬਚਪਨ ਵਿੱਚ ਇਹ ਸੁਰਮਾ ਬੱਚਿਆਂ ਨੂੰ ਵੀ ਪਾਇਆ ਜਾਂਦਾ ਹੈ ਡੰਡੀ। ਵਿਆਹ-ਸ਼ਾਦੀਆਂ ਵਿੱਚ ਸੁਰਮੇ ਦਾ ਬਹੁਤ ਮਹੱਤਵਪੂਰਨ ਸਥਾਨ ਹੈ ਡੰਡੀ।
ਉਸ ਸਮੇਂ ਵਿਆਂਦੜ ਮੁੰਡੇ ਨੂੰ ਉਸ ਦੀ ਭਰਜਾਈ ਸੁਰਮਾ ਪਾਉਂਦੀ ਹੈ ਅਤੇ ਉਹ ਉਸ ਨੂੰ ਕੋਈ ਗਹਿਣਾ ਜਾਂ ਪੈਸੇ ਦਿੰਦਾ ਹੈ ਡੰਡੀ। ਸੁਰਮਾ ਪਾਉਣ ਵੇਲੇ ਦੋਹਾ ਲਾਇਆ ਜਾਂਦਾ ਹੈ ਡੰਡੀ। ਵਿਆਹ-ਸ਼ਾਦੀਆਂ ਵੇਲੇ ਘਰਾਂ ਵਿੱਚ ਸੁਰਮਾ ਤਿਆਰ ਕੀਤਾ ਜਾਂਦਾ ਸੀ ਡੰਡੀ। ਇਸ ਖਣਿਜ ਪਦਾਰਥ ਨੂੰ ਦੁਕਾਨ ਤੋਂ ਲਿਆ ਕੇ ਪਹਿਲਾਂ ਕੋਰੇ ਕੁੱਜੇ ਵਿੱਚ ਪਾਣੀ ਪਾ ਕੇ ਭਿਉਂਤਾ ਜਾਂਦਾ ਅਤੇ ਫਿਰ ਉਸ ਨੂੰ ਧੁੱਪ ਲਵਾ ਕੇ ਰਗੜਿਆ ਜਾਂਦਾ ਡੰਡੀ। ਇਸ ਪਦਾਰਥ ਨੂੰ ਸਿਲਵੱਟੇ ਨਾਲ ਰਗੜਿਆ ਜਾਂਦਾ ਸੀ ਡੰਡੀ। ਸਿਲ ਇੱਕ ਪੱਥਰ ਦਾ ਕਿਸ਼ਤੀਨੁਮਾ ਮਜ਼ਬੂਤ ਭਾਂਡਾ ਹੁੰਦਾ ਹੈ ਡੰਡੀ। ਇਸ ਵਿੱਚ ਸੁਰਮਾ ਪਾ ਕੇ ਉਸ ਨੂੰ ਇੱਕ ਗਿੱਠ ਦੀ ਲੰਬਾਈ ਵਾਲੇ ਹੇਠਾਂ ਤੋਂ ਮਾਮੂਲੀ ਮੋਟੇ ਅਤੇ ਉੱਤੋਂ ਥੋੜ੍ਹੇ ਜਿਹੇ ਪਤਲੇ ਪੱਥਰ ਨਾਲ ਰਗੜਿਆ ਜਾਂਦਾ ਹੈ ਡੰਡੀ। ਔਰਤਾਂ ਇਸ ਨੂੰ ਚੰਦ-ਚਾਨਣੀ ਰਾਤ ਵਿੱਚ ਰਗੜਦੀਆਂ ਤਾਂ ਕਿ ਚੰਦਰਮਾ ਦੀਆਂ ਠੰਡੀਆਂ ਕਿਰਨਾਂ ਇਸ ਵਿੱਚ ਪੈਣ।
ਹਾਂ ਵੀ, ਰੈਡੀ ਹੋ ਜਾਓ, ਰੈਡੀ। ਆਓ ਜਾਣੀਏ ਫਿਟਨੈਸ ਵਧਾਉਣ ਦੇ ਕੁਝ ਘਰੇਲੂ ਤਰੀਕੇ। ਸੰਤੁਲਿਤ ਭੋਜਨ ਨੂੰ ਜ਼ਿੰਦਗੀ ਦਾ ਹਿੱਸਾ ਬਣਾਓ ਡੰਡੀ। ਹਫ਼ਤੇ ਵਿੱਚ ਘੱਟੋ-ਘੱਟ ਪੰਜ ਦਿਨ ਤੀਹ ਮਿੰਟ ਪ੍ਰਤੀ ਦਿਨ ਦੀ ਹਲਕੀ-ਫੁਲਕੀ ਕਸਰਤ ਕਰੋ ਡੰਡੀ। ਬਜ਼ਾਰੀ ਖਾਣੇ, ਖਾਸ ਕਰਕੇ ਜ਼ਿਆਦਾ ਤੇਲ, ਘਿਓ ਅਤੇ ਖੰਡ ਵਾਲੇ ਖਾਣੇ ਤੋਂ ਪਰਹੇਜ਼ ਕਰੋ। ਘਰ ਦੇ ਤਾਜ਼ੇ ਖਾਣੇ ਨੂੰ ਹੀ ਤਰਜੀਹ ਦਿਓ ਡੰਡੀ। ਤਾਜ਼ੇ ਫਲ ਅਤੇ ਸਲਾਦ ਨੂੰ ਨਿੱਤ ਦੇ ਭੋਜਨ ਦਾ ਹਿੱਸਾ ਬਣਾਓ ਡੰਡੀ। ਜੇ ਸਰੀਰ ਵਿੱਚ ਮੋਟਾਪਾ ਹੈ ਤਾਂ ਰੋਟੀਆਂ ਅਤੇ ਚਾਵਲ ਨੂੰ ਘੱਟ ਕਰਕੇ ਸਲਾਦ ਅਤੇ ਕੱਚੀਆਂ ਸਬਜ਼ੀਆਂ ਨੂੰ ਤਰਜੀਹ ਦੇਵੋ ਡੰਡੀ। ਰੁੱਖਾਂ ਵਾਲੀ ਥਾਂ ਨੇੜੇ ਸੈਰ ਕਰੋ। ਅਜਿਹਾ ਕਰਨ ਨਾਲ ਸਾਡੇ ਫੇਫੜਿਆਂ ਨੂੰ ਵਧੇਰੇ ਮਾਤਰਾ ਵਿੱਚ ਆਕਸੀਜਨ ਮਿਲਦੀ ਹੈ ਡੰਡੀ। ਛੇ ਅੱਠ ਘੰਟਿਆਂ ਦੀ ਭਰਪੂਰ ਨੀਂਦ ਦਾ ਆਨੰਦ ਲਓ ਡੰਡੀ। ਨੀਂਦ ਸਾਡੇ ਤਨ ਮਨ ਵਿੱਚ ਨਵੀਂ ਊਰਜਾ ਭਰ ਦਿੰਦੀ ਹੈ ਡੰਡੀ। ਆਪਣੇ ਆਪ ਨੂੰ ਹਰ ਵੇਲੇ ਕਿਸ ਨਾ ਕਿਸ ਕੰਮ ਵਿੱਚ ਸਰਗਰਮ ਰੱਖੋ ਡੰਡੀ। ਵਿਹਲੇ ਰਹਿਣ ਨਾਲ ਮਨ ਵਿੱਚ ਨਾ-ਪੱਖੀ ਵਿਚਾਰ ਆਉਂਦੇ ਹਨ ਡੰਡੀ। ਟੀਵੀ ਅਤੇ ਕੰਪਿਊਟਰ ਆਦਿ ਦੇਖਦਿਆਂ ਲੰਮਾ ਸਮਾਂ ਬੈਠਣ ਦੀ ਆਦਤ ਨਾ ਪਾਓ ਡੰਡੀ। ਚਾਹ ਜਾਂ ਕੌਫੀ ਦੀ ਵਰਤੋਂ ਘੱਟ ਤੋਂ ਘੱਟ ਕਰੋ ਡੰਡੀ। ਜੇਕਰ ਅਜਿਹਾ ਕਰਨਾ ਜ਼ਰੂਰੀ ਹੋਵੇ ਤਾਂ ਉਸ ਵਿੱਚ ਖੰਡ ਦੀ ਮਾਤਰਾ ਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ ਡੰਡੀ। ਖੰਡ ਮੋਟਾਪਾ ਪੈਦਾ ਕਰਦੀ ਹੈ ਡੰਡੀ। ਤਾਜ਼ਾ ਪਾਣੀ ਪੀਓ ਡੰਡੀ। ਦਿਨ ਵਿੱਚ ਲੱਸੀ ਦਾ ਸੇਵਨ।